ਝੋਨੇ ਦੀ ਫਸਲ ਵਿੱਚ ਆਪਾਂ ਬਾਜ਼ਾਰ ਦੇ ਵਿੱਚੋਂ ਲਿਆ ਕੇ ਬਹੁਤ ਤਰ੍ਹਾਂ ਦਾ ਜਿਹੜਾ ਸਮਾਨ ਪਾਉਂਦੇ ਹਾਂ, ਯੂਰੀਆ ਪਾਉਂਦੇ ਹਾਂ, ਜਿੰਕ ਪਾਉਂਦੇ ਹਾਂ, ਡੀ ਏ ਪੀ, ਪੋਟਾਸ, ਹੋਰ ਪਤਾ ਨਹੀਂ ਕਿੰਨੀਆਂ ਕੁ ਖਾਦਾਂ ਅਤੇ ਬਾਜ਼ਾਰ ਦੇ ਵਿੱਚੋਂ ਵੱਖ ਵੱਖ ਤਰ੍ਹਾਂ ਦੇ ਪ੍ਰੋਡਕਟ ਵੀ ਲਿਆ ਕੇ ਜਿਹੜੇ ਆਪਾਂ ਝੋਨੇ ਦੀ ਫਸਲ ਵਿੱਚ ਪਾਉਂਦੇ ਹਾਂ, ਤਾਂ ਕਿ ਕਿਸੇ ਕਿਸਮ ਦੀ ਕੋਈ ਕਮੀ ਨਾ ਰਹਿ ਜਾਵੇ, ਸਾਨੂੰ ਵੱਧ ਤੋਂ ਵੱਧ ਜਿਹੜਾ ਝਾੜ ਉਹ ਮਿਲੇ। ਹਰ ਇੱਕ ਚੀਜ਼ ਦੀ ਆਪਣੀ ਆਪਣੀ ਅਹਿਮੀਅਤ ਹੁੰਦੀ ਆ। ਜ਼ਰੂਰੀ ਤੱਤਾਂ ਦੀ ਪੂਰਤੀ ਦੇ ਲਈ ਆਪਾਂ ਨੂੰ ਵੱਖ-ਵੱਖ ਖਾਦਾਂ ਪਾਉਣੀਆਂ ਹੀ ਪੈਂਦੀਆਂ ਨੇ। ਵੱਖ-ਵੱਖ ਤਰ੍ਹਾਂ ਦੇ ਉੱਲੀਨਾਸ਼ਕ ਅਤੇ ਕੀਟਨਾਸ਼ਕ ਵੀ ਆਪਾਂ ਵਰਤਦੇ ਹਾਂ। ਬਹੁਤ ਮਹਿੰਗੇ ਮਹਿੰਗੇ ਟੈਕਨੀਕਲਾਂ ਦੀ ਆਪਾਂ ਵਰਤੋਂ ਕਰਦੇ ਹਾਂ, ਪਰ ਇਹ ਵੀ ਕੋਈ ਜ਼ਰੂਰੀ ਨਹੀਂ ਕਿ ਮਹਿੰਗੇ ਮਹਿੰਗੇ ਚੀਜ਼ਾਂ ਦੇ ਨਾਲ ਜਾਂ ਮਹਿੰਗੇ ਟੈਕਨੀਕਲਾਂ ਦੇ ਨਾਲ ਝਾੜ ਦੇ ਵਿੱਚ ਕੋਈ ਵਾਧਾ ਹੋਵੇਗਾ ਜਾਂ ਝਾੜ ਵਧਣ ਦੀ ਕੋਈ ਗਰੰਟੀ ਹੈ। ਕਈ ਵਾਰੀ ਦਸ ਦਸ ਹਜ਼ਾਰ ਰੁਪਏ ਲੀਟਰ ਦੀਆਂ ਦਵਾਈਆਂ ਵੀ ਓਨਾ ਕੰਮ ਨਹੀਂ ਕਰਦੀਆਂ ਜਿਹੜਾ ਕੰਮ ਸਿਰਫ ਪੰਜਾਹ ਰੁਪਏ ਵਾਲੇ ਦੇਸੀ ਨੁਕਤੇ ਨਾਲ ਹੋ ਜਾਂਦਾ। ਬਹੁਤ ਸਾਰੇ ਜ਼ਿਮੀਂਦਾਰ ਇਸ ਤਰ੍ਹਾਂ ਦੇ ਦੇਸੀ ਨੁਕਤੇ ਆਪਣੇ ਖੇਤਾਂ ਦੇ ਵਿੱਚ ਵਰਤਦੇ ਨੇ। ਮਹਿੰਗੇ ਮਹਿੰਗੇ ਉੱਲੀਨਾਸ਼ਕ ਅਤੇ ਕੀਟਨਾਸ਼ਕਾਂ ਦਾ ਜਿਹੜਾ ਕੰਮ ਹੈ, ਇਸ ਤਰ੍ਹਾਂ ਦੇ ਦੇਸੀ ਨੁਕਤਿਆਂ ਤੋਂ ਲੈ ਕੇ ਉਹ ਪੈਸੇ ਦੀ ਵੱਡੀ ਬਚਤ ਕਰ ਲੈਂਦੇ ਨੇ। ਇਸ ਤਰ੍ਹਾਂ ਦੇ ਹੀ ਇੱਕ ਦੇਸੀ ਨੁਕਤੇ ਸੰਬੰਧੀ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ, ਜਿਸ ਨੂੰ ਬਹੁਤ ਸਾਰੇ ਜਿਹੜੇ ਜ਼ਿਮੀਂਦਾਰ ਆਪਣੇ ਖੇਤਾਂ ਦੇ ਵਿੱਚ ਅਕਸਰ ਟਰਾਈ ਕਰਦੇ ਨੇ, ਉਸ ਤੋਂ ਫਾਇਦਾ ਵੀ ਲੈਂਦੇ ਨੇ। ਵੀਡੀਓ ਨੂੰ ਅੱਗੇ ਤੋਰੀਏ। ਜੇਕਰ ਹਾਲੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਸੰਬੰਧੀ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਹਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ ਹੋਰ ਦੋਸਤਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸ਼ੇਅਰ ਹੋ ਸਕੇ। ਦੋਸਤੋ, ਇਹਨਾਂ ਦੇਸੀ ਨੁਕਤਿਆਂ ਦੇ ਵਿੱਚੋਂ ਇੱਕ ਬਹੁਤ ਕਾਮਯਾਬ ਨੁਕਤਾ ਜਿਹੜਾ ਆਪਾਂ ਝੋਨੇ ਦੀ ਫਸਲ ਵਿੱਚ ਵਰਤ ਸਕਦੇ ਹਾਂ, ਉਹ ਹੈ ਜੀ ਫਟਕੜੀ ਦੀ ਵਰਤੋਂ। ਝੋਨੇ ਦੀ ਫਸਲ ਦੇ ਵਿੱਚ ਫਟਕੜੀ ਰਾਮ ਬਾਣ ਵਾਂਗ ਕੰਮ ਕਰਦੀ ਆ। ਕਿਸੇ ਵੀ ਤਰ੍ਹਾਂ ਦੀ ਉੱਲੀ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਉਹ ਖਤਮ ਕਰ ਦਿੰਦੀ ਆ। ਜ਼ਮੀਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਉੱਲੀ ਹੋਵੇ, ਜੜ੍ਹਾਂ ਦੇ ਵਿੱਚ ਲੱਗਣ ਵਾਲੀਆਂ ਜਿੰਨੀਆਂ ਵੀ ਬਿਮਾਰੀਆਂ ਨੇ, ਸਾਰੀਆਂ ਨੂੰ ਇਹ ਬਿਲਕੁਲ ਸਾਫ਼ ਕਰ ਦਿੰਦੀ ਆ। ਤਣੇ ਦੇ ਦੁਆਲੇ ਜੋ ਫੰਗਸ ਇਕੱਠੀ ਹੁੰਦੀ ਹੈ, ਉਸ ਨੂੰ ਇਹ ਬਿਲਕੁਲ ਸਾਫ਼ ਕਰ ਦਿੰਦੀ ਹੈ। ਜ਼ਮੀਨ ਦੇ ਵਿੱਚ ਪਾਣੀ ਨੂੰ ਸਾਫ਼ ਕਰਦੀ ਆ। ਕਈ ਵਾਰੀ ਆਪਾਂ ਦੇਖਿਆ ਵੀ ਪਾਣੀ ਜ਼ਿਆਦਾ ਖੜ੍ਹ ਜਾਵੇ, ਜਿਲਬ ਬਣ ਜਾਂਦੀ ਆ, ਅਤੇ ਕਈ ਵਾਰੀ ਪਾਣੀ ਆ ਜਿਹੜਾ ਜ਼ਮੀਨ ਖਾਂਦੀ ਨਹੀਂ ਅਤੇ ਪਾਣੀ ਨੂੰ ਸਾਫ਼ ਕਰਦੀ ਆ। ਜਿਹੜਾ ਮਿੱਟੀ ਦਾ ਪੀ ਐਚ ਲੈਵਲ ਸਹੀ ਮਾਤਰਾ 'ਚ ਰੱਖਦੀ ਆ। ਕਈ ਵਾਰ ਮਿੱਟੀ ਦਾ ਪੀ ਐਚ ਲੈਵਲ ਜ਼ਿਆਦਾ ਹੁੰਦਾ, ਜਿਹੜਾ ਕਿ ਝੋਨੇ ਦੀ ਫਸਲ ਦੇ ਵਾਸਤੇ ਹਾਨੀਕਾਰਕ ਹੁੰਦਾ। ਜ਼ਿਆਦਾ ਪੀ ਐਚ ਲੈਵਲ ਦੇ ਵਿੱਚ ਝੋਨੇ ਦੀ ਫਸਲ ਤੁਰਦੀ ਨਹੀਂ, ਪਰ ਜੇਕਰ ਆਪਾਂ ਫਟਕੜੀ ਦੀ ਵਰਤੋਂ ਕਰਦੇ ਹਾਂ ਝੋਨੇ ਦੀ ਫਸਲ ਦੇ ਵਿੱਚ ਤਾਂ ਇਹਦਾ ਪੀ ਐਚ ਲੈਵਲ ਨੂੰ ਇਹ ਮੇਨਟੇਨ ਕਰਦੀ ਹੈ। ਛੇ ਤੋਂ ਸੱਤ ਤੱਕ ਪੀ ਐਚ ਲੈਵਲ ਜਿਹੜਾ ਜ਼ਮੀਨ ਦਾ ਵਧੀਆ ਮੰਨਿਆ ਜਾਂਦਾ। ਜੇਕਰ ਛੇ ਤੋਂ ਹੇਠਾਂ ਪੀ ਐਚ ਲੈਵਲ ਹੋਵੇ ਤਾਂ ਉਹਨੂੰ ਵੀ ਸੁਧਾਰ ਕਰਨ ਦੇ ਵਿੱਚ ਫਟਕੜੀ ਬਹੁਤ ਵਧੀਆ ਜਿਹੜਾ ਰੋਲ ਅਦਾ ਕਰਦੀ ਆ। ਇਹਦੇ ਵਿੱਚ ਐਂਟੀ ਬੈਕਟੀਰੀਅਲ ਗੁਣ ਹੋਣ ਕਰਕੇ ਹਰ ਤਰ੍ਹਾਂ ਦੇ ਹਾਨੀਕਾਰਕ ਬੈਕਟੀਰੀਆ ਨੂੰ ਪੈਦਾ ਹੋਣ ਤੋਂ ਰੋਕਦੀ ਆ। ਝੋਨੇ ਦੀ ਫਸਲ ਵਿੱਚ ਜੜ੍ਹਾਂ ਦੇ ਵਿੱਚ ਪੈਦਾ ਹੋਣ ਵਾਲੇ ਜੀਵ ਨੇ ਜਿਵੇਂ ਸਿਉਂਕ ਵਗੈਰਾ ਨੂੰ ਇਹ ਖਤਮ ਕਰ ਦਿੰਦੀ ਆ। ਇਹਦੇ ਵਿੱਚ ਪੋਟਾਸ਼ੀਅਮ, ਐਲੂਮੀਨੀਅਮ ਸਲਫੇਟ ਤੱਤ ਹੁੰਦਾ, ਇਸ ਕਰਕੇ ਇਹਦੇ ਵਿੱਚੋਂ ਥੋੜ੍ਹੀ ਮਾਤਰਾ ਦੇ ਵਿੱਚ ਪੋਟਾਸ਼ ਅਤੇ ਸਲਫਰ ਤੱਤ ਵੀ ਮਿਲਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿੰਨੀ ਕੁ ਮਾਤਰਾ ਦੇ ਵਿੱਚ ਇਹਦੀ ਆਪਾਂ ਵਰਤੋਂ ਕਰਨੀ ਆ। ਬਾਜ਼ਾਰ ਦੇ ਵਿੱਚੋਂ ਦੋ ਤਰ੍ਹਾਂ ਦੀ ਫਟਕੜੀ ਮਿਲਦੀ ਆ, ਇੱਕ ਲਾਲ ਰੰਗ ਵਾਲੀ ਫਟਕੜੀ ਆ ਅਤੇ ਦੂਸਰੀ ਚਿੱਟੇ ਰੰਗ ਦੀ ਫਟਕੜੀ ਆ। ਆਪਾਂ ਖੇਤ ਦੇ ਵਿੱਚ ਚਿੱਟੇ ਰੰਗ ਵਾਲੀ ਫਟਕੜੀ ਦੀ ਵਰਤੋਂ ਕਰਨੀ ਆ। ਇੱਕ ਤੋਂ ਡੇਢ ਕਿੱਲੋ ਇੱਕ ਏਕੜ ਦੇ ਵਾਸਤੇ ਆਪਾਂ ਵਰਤ ਸਕਦੇ ਹਾਂ। ਵਰਤਣ ਦਾ ਜਿਹੜਾ ਤਰੀਕਾ, ਇਹਨੂੰ ਆਪਾਂ ਕਿਸੇ ਕੱਪੜੇ ਵਿੱਚ ਬੰਨ੍ਹ ਕੇ ਨੱਕੇ ਦੇ ਮੂਹਰੇ ਰੱਖਦੇ, ਜਿੱਥੋਂ ਪਾਣੀ ਲੰਘਦਾ, ਪਾਣੀ ਦੇ ਵਿੱਚ ਘੁਲ ਘੁਲ ਕੇ ਖੇਤ 'ਚ ਚਲੀ ਜਾਂਦੀ ਆ ਇਹ। ਖੇਤ ਦੇ ਵਿੱਚ ਇਹ ਧਿਆਨ ਰੱਖਣਾ ਵੀ ਖੇਤ ਦੇ ਵਿੱਚ ਪਹਿਲਾਂ ਪਾਣੀ ਨਹੀਂ ਹੋਣਾ ਚਾਹੀਦਾ ਜਾਂ ਘੱਟ ਪਾਣੀ ਹੋਣਾ ਚਾਹੀਦਾ। ਜਦੋਂ ਆਪਾਂ ਪਾਣੀ ਛੱਡੀਏ ਤਾਂ ਪਾਣੀ ਦੇ ਵਿੱਚ ਫਟਕੜੀ ਜਿਹੜੀ ਘੁਲ ਕੇ ਬਰਾਬਰ ਸਾਰੇ ਖੇਤ ਦੇ ਵਿੱਚ ਆ ਜਾਣੀ ਚਾਹੀਦੀ ਆ। ਜਾਂ ਫਿਰ ਦੂਸਰਾ ਤਰੀਕਾ, ਇਹਨੂੰ ਆਪਾਂ ਬਰੀਕ ਕੁੱਟ ਲਓ, ਬਿਲਕੁਲ ਪਾਊਡਰ ਜਿਹਾ ਬਣਾ ਲਓ ਅਤੇ ਯੂਰੀਆ ਦੇ ਵਿੱਚ ਰਲਾ ਕੇ ਇਹਦਾ ਆਪਾਂ ਇੱਕ ਸਾਰ ਛਿੱਟਾ ਸਾਰੇ ਖੇਤ ਦੇ ਵਿੱਚ ਮਾਰ ਸਕਦੇ ਹਾਂ। ਇਹ ਤਰੀਕਾ ਵੀ ਠੀਕ ਹੈ। ਗੱਲ ਕੀ ਕਿਸੇ ਵੀ ਤਰੀਕੇ ਨਾਲ ਪਾ ਲਓ, ਖੇਤ ਦੇ ਵਿੱਚ ਬਰਾਬਰ ਮਾਤਰਾ 'ਚ ਆਉਣੀ ਚਾਹੀਦੀ ਆ। ਦੋਸਤੋ, ਜੇਕਰ ਤੁਸੀਂ ਪਹਿਲਾਂ ਇਹ ਟਰਾਈ ਨਹੀਂ ਕੀਤੀ ਤਾਂ ਜ਼ਰੂਰ ਆਪਣੇ ਖੇਤ ਦੇ ਵਿੱਚ ਟਰਾਈ ਕਰੋ, ਲਾਜ਼ਮੀ ਫਾਇਦਾ ਹੋਊਗਾ। ਖਰਚਾ ਇਹਦਾ ਕੋਈ ਜ਼ਿਆਦਾ ਨਹੀਂ ਹੈਗਾ, ਕਾਫੀ ਘੱਟ ਖਰਚਾ, ਵੱਡੇ ਖਰਚੇ ਵਾਲੀ ਗੱਲ ਨਹੀਂ ਹੈਗੀ ਅਤੇ ਤੁਸੀਂ ਵਰਤ ਸਕਦੇ ਹੋ। ਦੇਖੋ, ਅੱਗੇ ਵਾਸਤੇ ਵੀ ਤੁਹਾਨੂੰ ਪਤਾ ਲੱਗੂਗਾ। ਮਹਿੰਗੇ ਮਹਿੰਗੇ ਜਿਹੜੇ ਦਵਾਈਆਂ ਟੈਕਨੀਕਲ ਆਪਾਂ ਵਰਤਦੇ ਹਾਂ, ਉਹਨਾਂ ਤੋਂ ਜਿੰਨਾ ਵੀ ਛੁਟਕਾਰਾ ਹੋ ਸਕੇ ਫਾਇਦਾ, ਕਿਉਂਕਿ ਤੁਸੀਂ ਦੇਖੋ ਵੀ ਝੋਨੇ ਦੇ ਵਿੱਚ ਉੱਲੀ ਨਾਸ਼ਕ ਜਿਹੜੇ ਟੈਕਨੀਕਲ ਨੇ ਉਹ ਕਾਫੀ ਜ਼ਿਆਦਾ ਮਹਿੰਗੇ ਨੇ ਅਤੇ ਉਹਨਾਂ ਨੂੰ ਤੋਂ ਇਹ ਕਾਫੀ ਆਪਾਂ ਨੂੰ ਬਚਤ ਕਰ ਲੈਂਦੀ ਆ। ਅਤੇ ਜਿਹੜਾ ਤੁਸੀਂ ਦੇਖੋਗੇ ਫਸਲ ਦੇ ਵਿੱਚ ਹਰਾਪਣ ਵੀ ਕਾਫੀ ਦਿਖਾਈ ਦਿੰਦਾ, ਕਿਉਂਕਿ ਫਾਈਟੋਟੋਨਿਕ ਪ੍ਰਭਾਵ ਇਹ ਛੱਡਦੀ ਆ। ਇਸ ਕਰਕੇ ਜ਼ਰੂਰ ਵਰਤਣੀ ਚਾਹੀਦੀ ਆ। ਦੇਖੋ, ਤਜਰਬਾ ਕਰੋ ਤਾਂ ਹੀ ਪਤਾ ਲੱਗੂਗਾ। ਸੋ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।